ਯੋ ਫਿਰ ਦੇਖ ਲਿਓ ਬੰਦੇ ਕਿਤਨੇ ਭੋਲੇ ਹੋਵਾਂ। ਇੱਕ ਬੰਦੇ ਨੇ ਆਪਣੇ ਕਿਚਨ ਕੇ ਵਿੱਚ ਇੱਕ ਕਾਕਰੋਚ ਦੇਖਿਆ ਔਰ ਉਸਨੇ ਉੱਥਾ ਦਵਾਈ ਛਿੜਕੀ। ਦਵਾਈ ਛਿੜਕਣੇ ਤੇ ਬਾਅਦ ਉਸਨੇ ਸਾਰਾ ਕਿਚਨ ਧੋਇਆ, ਸਾਫ਼ ਕਰਿਆ। ਔਰ ਯੋ ਚੀਜ਼ ਦੇਖ ਕੇ ਨਾ ਉਸਕੀ ਘਰ ਵਾਲੀ ਨੇ ਵਾ ਕਿਚਨ ਤੇ ਕਾਕਰੋਚ ਨੂੰ ਚੱਕ ਕੇ ਬਾਥਰੂਮ ਕੇ ਵਿੱਚ ਰੱਖ। ਇੱਕ ਬੰਦੇ ਵਾਲੀ ਬਾਤ ਬਣਾ ਦੱਸ, ਬੰਦੇ ਵਿਚਾਰੇ ਇਤਨੇ ਭੋਲੇ ਹੋਵਾਂ ਦੱਸ। ਔਰ ਯੋ ਬਾਤ ਪੱਕੀ ਵੀਰ, ਬਹੁਤ ਭੋਲੇ ਹੋਵਾਂ ਬੰਦੇ। ਜਦ ਕਿਤੇ ਨਾ ਯੋ ਨਾਈ ਕੀ ਦੁਕਾਨ 'ਤੇ ਜਾ ਕੇ ਬੋਦੇ ਕਟਾ ਕੇ ਆਵਾਂ, ਬਾਲ ਵਢਾ ਕੇ ਆਵਾਂ, ਆਣ ਸਾਰ ਸਭ ਤੇ ਪਹਿਲਾ ਕੰਮ ਉਹਨਾਂ ਨੇ ਸ਼ਾਵਰ ਲੈਣਾ। ਸ਼ਾਵਰ ਲੈਣ ਤੇ ਬਾਅਦ ਅਗਲੇ ਕੰਮ ਕਰਨੇ। ਔਰ ਥਾਨੇ ਕਦੇ ਅੱਜ ਤੱਕ ਦੇਖਿਆ ਵੀਰ ਵੀ ਬੀਬੀਆਂ ਬਿਊਟੀ ਪਾਰਲਰ ਤੇ ਵਾਪਸ ਘਰ ਆਈਆਂ, ਉਹਨਾਂ ਨੇ ਕਦੇ ਆਪਣਾ ਮੂੰਹ ਵੀ ਧੋਇਆ ਹੋਵੇ? ਇਤਨੇ ਭੋਲੇ ਹੋਵਾਂ ਬੰਦੇ ਵਿਚਾਰੇ। ਹਾਂ, ਕਰੀ ਜਾ ਕਮੈਂਟ, ਮੈਨੂੰ ਕਿਆ ਵੀਰ। ਮੈਂ ਤਾਂ ਜਦ ਪਲਾਜੋ ਸੂਟ ਕਾ ਨਾਮ ਸੁਣਿਆ, ਪਲਾਜੋ, ਪਲਾਜੋ, ਮੈਂ ਤਾਂ ਕਿਹਾ ਕਿ ਕੋਈ ਪਿਆਜ਼ ਕੀ ਸਬਜੀ ਸੁਬਜੀ ਨਵੀਂ ਆ ਗਈ ਮਾਰਕੀਟ ਦੇ ਵਿੱਚ। ਤੇ ਬਾਅਦ ਵਿੱਚ ਪਤਾ ਲੱਗਿਆ ਵੀ ਰਾਵਣ ਕੇ ਜਿਹੜਾ ਪਜਾਮਾ ਪਾਇਆ ਵਾ ਉਸ ਨੂੰ ਪਲਾਜੋ ਕਹਾਂ। ਪਲਾਜੋ, ਪਲਾਜੋ। ਚਲੋ ਆ ਜਾਓ ਫਿਰ, ਕਮੈਂਟ ਕਰ ਦਿਓ ਵੀਡੀਓ ਪਾ।